ਉਹ ਯਾਰ ਮੈਂ ਖੜਾ ਜਦੋਂ ਉਹਨੇ ਲੈ ਲਈ ਮੈਂ ਖੜਾ ਜਦੋਂ
ਬਸ ਠੀਕ ਹੈ ਕੀ ਗੱਲ ਹੈ
ਉਹ ਦੇਣੀ ਚੀਜ਼ ਵਾਲੀ ਬੱਕਰੀ ਹੋ
ਚੱਕਰ
ਚੱਕ ਵੜ ਬਈ ਓਏ ਹੁਣ ਨੀ ਹੈਗਾ ਘੱਟ ਮੁੱਲ।
ਔਰ ਬਾਤ ਮਹਿੰਗੀ ਸਰ
ਠੀਕ ਦੇ ਦੋ ਹੈ ਮਾਲਕ ਕੌਣ ਹੈਗਾ?
ਉਹ ਤੂੰ
ਉਹੀ ਆ।
ਖੜ ਜਾ ਮਾੜਾ ਇੱਕ ਮਿੰਟ ਖੜ ਜਾ ਉਹਦਾ ਕਰਾ ਦਈਏ। ਕਿੰਨੇ ਮੰਗ ਬੱਤੀ ਨੰਬਰ ਬੱਤੀ ਕਹਿੰਦਾ ਬੱਤੀ ਦੇ ਥੱਲੇ ਕਿਹੜਾ ਗੱਭਣਾ ਵਿਚਾਰੀ
ਇਹ ਫੰਡਰ ਆ
ਤੂੰ ਕਿੰਨੇ ਲਾਏ ਨੇ?
20000 ਰੁਪਇਆ।
ਵੀਹ ਬਾਬਾ ਉਹ ਦੇਣੇ ਕਿੰਨੇ ਦੇ ਬਈ ਯਾਰ ਇਹ? ਉਹ ਦੇਖੋ ਭਾ- ਹੋ ਗਿਆ ਨਾ ਕਾਂਡ ਉਹ ਵੀ ਪੱਟਾ ਦਾ।
ਕਿਹਨੇ ਕੌਣ ਲੈ ਕਿਹਨੂੰ ਦਵਾਉਂਦਾ ਸੀ ਤੂੰ?
ਕੋਈ ਆਹ ਦਿਨ ਵੀ ਯਾਰ ਬਾਈ ਯਾਰ ਆਹ।
ਕਿਹੜਾ ਬਾਈ? ਫਿਰ ਪਾਰਟੀ ਆਏਗਾ ਤੋਂ ਛੱਡਦੇ ਹੁੰਦੇ ਹੋ ਸੌਦਾ ਭੈਣ ਚੋ ਰਿੜਕ ਕੇ ਸੌਦਾ ਛੱਡ ਦਿੰਦੇ ਹੋ।
ਉਹ ਜਦ ਮੈਂ ਉਹਦਾ ਮੱਥਾ ਮੈਂ ਮਰ ਜਾਣਾ ਨਾ ਉਹਨਾਂ ਨੇ 1000 ਰੁਪਏ ਪਾ ਕੇ ਲੈ ਲਿਆ।
ਥਾਲ ਮਾਂਜ ਕੇ ਛੱਡ ਦਿੰਦੇ ਹੋ, ਪਾਣੀ ਕੋਈ ਹੋਰ ਲਾ ਲੈਂਦਾ ਉਹ ਤਾਂ ਫਿਰ ਲਊ ਇਹ ਅਗਲਾ।
ਉਹ ਹੱਲੇ ਕਿਹੜਾ ਹੋਇਆ ਉਹਨਾਂ ਨੇ ਤਾਂ ਉਹ ਵੀ ਲਏ ਆ ਹੁਣ ਕਿਹੜਾ ਹੋਇਆ?
ਹਾਂ ਥੋੜੇ ਇਹਨੇ ਬੋਲ ਯਾਰ
ਤੁਸੀਂ 14 ਲਾ ਲਏ ਉਹਨੇ ਇੱਕੋ ਹੀ ਮੁੱਲ ਲਾਇਆ
ਦੱਸ
ਯਾਰ ਛੱਡ ਨੂੰ ਬਾਬਾ ਕਰ ਯਾਰ
ਆ ਛੱਡੋ ਜਿਹੜੇ ਲੈ ਗਏ ਉਹਨੂੰ ਛੱਡੋ
ਬੜਾ ਪਿੱਛੇ
ਚਲ ਕੋਈ ਨਹੀਂ ਮੇਰਾ ਬਸ ਉਹਦੇ ਨਾਲ ਦੱਸ ਯਾਰ ਮੈਨੂੰ ਕਰਨ ਨਹੀਂ ਕਰਾ
ਚੱਲ ਕੋਈ ਨਾ ਉਹਦਾ ਕੋਈ ਨਾ।
ਨਹੀਂ ਆਪਾਂ ਕੀ ਕਰੇ ਮੈਂ ਹੁਣ ਸਾਹਮਣੇ ਜੇ ਪੜ ਦੇਣਾ।
ਇਹ ਦੱਸ ਹੁਣ। ਸਾਹਮਣੇ ਦੱਸ ਦੇ
ਸਾਹਮਣੇ ਦੱਸ।
ਉਹ ਨਹੀਂ ਬਾਬਾ ਜੀ 35000 ਮੰਗਾ 32000 ਦੀ ਗਿਆ 30 ਦੀ ਦੇ ਦਊਂਗਾ ਇਦੋਂ ਘੱਟ।
ਪੜਦਾ ਕਾਹਦਾ ਇਹ
ਪਿੱਛੇ ਹੋਇਆ ਬਈ।
ਹਾਂ ਨਾ ਜੇ ਤੁਸੀਂ ਕਹੋਗੇ।
ਬਾਈ ਹਜ਼ਾਰ ਦੀ ਬੱਕਰੀ ਦੇ।
ਨਹੀਂ ਪਾਪਾ ਜੀ ਹੁਣੀ
ਥੋੜਾ ਕੋਲੇ ਹੋਇਆ ਚਾਚੇ ਦੇ।
ਨਾ ਦੇਖੀ ਹੁਣ ਮੈਂ ਮੁੱਲ ਲਾ ਕੇ ਵਗ ਗਿਆ ਉਹਦੀ ਫੜਾ ਦਾਂਗੇ ਹਜ਼ਾਰ ਪੰਜ ਸੌ ਨਾਲ
500 ਰੁਪਏ ਛੱਡ ਕੇ ਜਾਈ ਨਾ ਨਾ ਤੂੰ ਛੱਡ ਕੇ ਗੱਲ ਕਰੀ
ਉਹ ਛੱਡ ਦੇ ਤੂੰ ਯਾਰ ਤੂੰ ਇਹਦੇ ਕਾਹਨੂੰ ਕੰਨ ਖਿੱਚੀ ਜਾਂਦਾ?
ਇਹ ਉਹਦੀ ਉਹਦੀ ਫੜਾਉਣਾ ਉਹਦੀ ਫੜਾ ਦਿੰਦੇ
ਚਲੋ ਜਿਹਦੀ ਕਿਸਮਤ ਜੀ 30 ਦੀ ਭਾਜੀ ਦੇ ਦੂੰ
ਇਹ ਨਾ ਪੈਰੋਂ ਲੋਕ ਰਾਤ ਨੂੰ
ਚਾਚਾ।
35000 ਰੁਪਏ ਮੁੱਲ ਆ। ਦੇਣੀ ਕਿੰਨੇ ਦੀ 30000 30 ਦੀ ਦੇਣੀ ਘੱਟ
ਤੀਹ ਨਹੀਂ ਦੇਣੀ ਹੈ। ਜਦੋਂ ਮੈਂ ਵਗ ਗਿਆ ਤੂੰ ਬੱਕੀ ਬੱਚੀ ਨੂੰ ਵੀ ਫੜਾ ਦੇਗਾ।
ਚਲੋ ਕੋਈ ਨਹੀਂ ਇਹ ਤਾਂ ਬਾਅਦ ਚੋਂ ਦੇਖਾਂਗੇ।
ਉਹ ਤੇਰੀ ਭੈਣ ਦੀ ਮਾਂ ਦੀ ਕੋਲ
ਮੁੱਲ ਘੱਟ ਲਾਂਦਾ ਨਾ ਤਾਂ ਮਾਰਦੀ ਆ ਤੈਂ ਮੁੱਲ ਨਹੀਂ ਪੂਤਾ ਲਾਇਆ
ਮੁੱਲ 40000 ਦੇ ਦੇਣੇ ਫਿਰ ਮਾਰਨੋਂ ਹਟ ਜੂ।
ਆ ਕੀ ਪਤਾ ਸ਼ਾਇਦ ਹਟ ਜਵੇ
ਕਰਦਾ ਮੈਂ ਜਰਾ ਹੁਣ ਬੱਕਰੀ ਤੇ ਯਾਰ
ਹੈਂ ਉਹ
ਸ਼ਾਇਦ ਹਟ ਜਵੇ
ਕਰਦਾ ਬੱਕਰਾ
ਕਿਉਂ
ਹਾਂ
ਨਾਗ ਬੱਜ਼ਾਰ ਵਾਲੇ ਨਾਲ
ਲੈਣੀ ਚੱਲਣੀ ਕੋ ਬੱਕਰੀ।
ਖੜੇ ਹੋ ਤੁਸੀਂ ਕੁਛ ਨਹੀਂ ਹੁੰਦਾ ਫਿਰ ਕੀ
ਆ ਫੜ 25 ਵਾਲੀ ਬੱਕਰੀ ਹੋ ਗਈ
ਚੱਕ ਵੜ ਬਈ ਓਏ ਹੁਣ ਨੀ ਹੈਗਾ ਘੱਟ ਮੁੱਲ।
ਔਰ ਬਾਤ ਮਹਿੰਗੀ ਸਰ
ਚੱਕ ਦਾ ਕੰਮ।
ਨਹੀਂ ਲੈਣੀ
ਨਾ ਉਹ ਰਹਿਣ ਦੋ ਜੀ ਰਹਿਣ ਦੋ ਮਹਾਰਾਜ ਕੋਈ ਗੁੱਸਾ ਥੋੜੀ ਆ
ਚੱਕ ਦਾ ਕੰਮ।
ਆ ਫੜ ਖੜਾ ਮੈਂ
ਉਹ ਲੋੜ ਮੇਰਾ ਹੈ
ਕੋਈ ਨਹੀਂ ਕੋਈ ਨੀ।
ਮੈਂ ਮੈਂ ਖੜਾ ਮੈਂ ਲੈਣਾ 25 ਦੀ। ਉਹ ਨਹੀਂ ਲੈਂਦਾ ਮੈਂ ਲੈਣਾ ਠੀਕ ਆ
ਨਹੀਂ ਜੀ ਕੋਈ ਨਹੀਂ ਮਹਾਰਾਜ ਕੋਈ ਗੁੱਸਾ ਕਰਨਾ ਨਹੀਂ
ਹੋ ਹੋ
ਤੀਮ ਉਹ ਹੋਰ ਬਾਈ ਕੀ ਦੇ ਦਈਏ ਯਾਰ?
30 ਦੀ ਭਾਜੀ 30000
ਹੁਣ ਤਾਂ ਠੀਕ ਵਿਕਦੀ ਹੈ
ਇਹ
ਉਹ ਵੀ ਹਾਂ
ਵੀਰੇ
ਤਾਂ ਮੀਟ ਹੀ ਆ।
ਬਾਈ
ਮੀਟ
ਮੀਟ ਦੇ ਹਿਸਾਬ
ਉਹ ਤੁਸੀਂ ਦੇਖੋ
ਨਹੀਂ ਬੱਕਰੀ ਹੁਣ
ਨਾਲ ਫਿਰ ਚੱਲ
ਓਏ
ਵੀ ਕੁਆਲਿਟੀ ਦੇਖ ਲਓ ਫੋਨ
ਹੀ ਲਿਓ
ਉਹ ਰਹਿੰਦੀ ਨਹੀਂ
'ਚ
ਅੱਛੇ ਲੈ ਲੈ ਰੇ ਲੈ ਲੈ ਰੇ
ਇਹ ਹੁਣ ਨਹੀਂ ਰਹਿਣੀ ਪਹਿਲਾਂ ਸੂਟ
ਰਹਿਣ ਵਾਲੀ ਤਾਂ
ਲੈ ਲੂੰਗਾ ਪੱਤੀ ਦਾ ਕਹਿਤਾ ਹੁਣ ਜੇ ਮੈਂ ਕਹਿਤਾ ਹੁਣ
ਹੈ
ਉਹ ਯਾਰ ਮੈਂ ਖੜਾ ਜਦੋਂ ਉਹਨੇ ਲੈ ਲਈ ਮੈਂ ਖੜਾ ਜਦੋਂ
ਬਸ ਠੀਕ ਹੈ ਕੀ ਗੱਲ ਹੈ
ਚਲੋ ਕੋਈ ਨੀ ਜਿਹੜਾ
ਦੇਣੀ ਦੇਣੀ ਕਿੰਨੇ ਦੀ ਯਾਰ
ਸਹੀ ਗੱਲ ਹੈ।
ਬਾਬਾ ਜੀ ਇੰਨੇ ਦੀ ਦੇਣੀ ਹਾਂ
ਹੈਂ
ਹੋ ਕਿੰਨੇ ਕਹਿੰਦਾ ਤੂੰ
ਇੰਨੇ ਦੀ 30000 ਦੀ ਬੱਕਰੀ ਕਿੰਨੇ 70000 ਰੁਪਏ ਦੀ ਆ ਮੁੱਕੇ ਤੇ ਆਪਾਂ ਤਾਂ ਨਾ ਸੌਦੇ ਵਾਲਾ ਕੰਮ ਨਹੀਂ ਹੈਗਾ ਮੰਗ ਕੇ ਜਾਲੀ ਤੇ ਮੁੜ ਕੇ ਤੇਰੇ ਇੰਨੇ ਦੀ ਤਾਂ ਨਾ ਸੌਦੇ ਵਾਲੀ ਗੱਲ ਨਹੀਂ ਕੀਤੀ ਸਿਰੇ ਦੀ ਗੱਲ ਕੀਤੀ ਆ
ਓਹੋ
ਉਹ ਸੂੰਦੀ ਨਹੀਂ ਚਾਚਾ ਦੂਜੇ ਲੋੜ
ਅਰੇ ਕਾਟੂ ਸਰ
ਬਾਬਾ ਜੀ ਕਹਿੰਦੇ
ਸੂਣ ਵਾਲੀ ਕਿੱਥੇ ਆ ਇਹ?
ਤੂੰ ਤਾਂ
ਵਜਨ ਹੈਗਾ ਗਾ ਬੱਕਰੇ ਵਾਂਗੂ।
ਆਪਾਂ ਕਿਹੜਾ ਇੱਥੇ ਕੋਈ ਕੱਪੜਾ ਦਿੱਤਾ ਹੋਇਆ ਬਸ
ਨਾ ਹੁਣ ਤੂੰ ਯਾਰ ਆਏਗਾ ਮੇਰੇ ਕੱਲ ਦਾ ਦੇਖੀ ਯਾਰ ਨਹੀਂ ਯਾਰ ਨਾ
ਅਜੇ ਬਸ ਹੁਣ ਜੇ ਕਹੋਗੇ ਉਹ ਵੀ ਬੜੇ ਜ਼ੋਰ ਨਾਲ
ਇੱਧਰਲੀ ਸਾਈਡ ਆ ਜਾਓ ਬਾਈ ਤੁਸੀਂ। ਇੱਧਰ ਆ ਜਾਓ ਜੀ। ਖੜਨੀ ਜਾਂ ਮੰਗ ਰੋ ਉਧਰ।
ਤੀ ਹਲੂਰ ਵਿੱਕੀ ਦਾ।
ਲੈ ਇੱਕ ਮਿੰਟ ਖੜ ਜਾ ਖੜ ਲੈ
ਉਹ ਖੜ ਜਾ ਬਾਈ ਪਹਿਲਾਂ ਨਹੀਂ ਤੁਸੀਂ ਲਈਆਂ ਹੁਣ ਚਾਚੇ ਨੂੰ ਖਿੱਚੀ ਜਾਂਦੇ ਹੋ ਪਹਿਲਾਂ ਚਾਚਾ ਮਰਵਾਤਾ।
ਅੱਗੇ ਚਾਚਾ ਤੋਂ ਉਹ ਕੰਮ ਖਰਾਬ ਕਰਦਾ ਇਹ ਛੱਬੀ ਹਜ਼ਾਰ ਦੀ ਹੋ ਗਈ ਯਾਰ
ਉਹ ਨਹੀਂ ਅੰਕਲ ਹੁਣ ਨਹੀਂ ਚੱਲਦਾ ਮੈਨੂੰ ਲੱਗਦਾ ਹੁਣ ਇਹ ਆਂਦਾ ਹੀ ਨਹੀਂ ਦੋ ਜਣਿਆਂ ਨੇ ਮੁੱਲ ਆਇਆ ਮੈਂ ਕਹਿੰਦਾ ਝੂਠ ਬੋਲਣਾ।
ਹਾਂ
ਸਤਾਈ ਹਜ਼ਾਰ ਦੀ ਹੋ ਗਈ ਯਾਰ।
ਹੈਂ?
ਸਤਾਈ ਹਜ਼ਾਰ ਦੀ।
ਉਹ ਨਹੀਂ ਫਿਰ ਉਹ ਵੀ ਮਰ ਜੂਗਾ।
ਆਓ।
ਭਾਈ ਮੈਂ ਤਾਂ ਹੁਣ ਮੂੰਹ ਤੋਂ ਗੱਲ ਕਰਤੀ ਯਾਰ।
ਜੜ ਦੇ ਆਖਰੀ ਥਾਪੀ।
ਉਹ ਯਾਰ ਖੜੇ ਉਹ ਮਹਿੰਗੀ ਮਹਿੰਗੀ ਵਿਕੀ ਜਾਂਦੇ ਨੇ।
ਬੱਕਰੀ ਵੀ ਬੱਕਰੀ ਆ।
ਬੱਕੇ ਭਾਈ
ਹਾਂ ਉਦਾਂ ਤਾਂ ਬੱਕਰੀਆਂ ਸਾਰੀਆਂ ਦੀਆਂ ਪਈਏ ਕਿਤੇ ਉਦਾਂ
ਮੈਗੀ ਮੈਂ ਮੈਗੀ ਲੱਗੂ ਮੈਂ ਖੜਾ ਤੂੰ ਡਰ ਨਾ।
ਹਾਂ
ਖੜ ਜਾ ਤੇ ਸਰਦਾਰ ਖੜਾਗਾ।
ਜਦੋਂ ਮੈਂ ਖੜਾ ਤੂੰ ਡਰਦਾ ਕਿਉਂ ਆ?
ਤੈਨੂੰ ਮੈਂ
ਨਾ ਉਹ ਤੇ ਕਹੀ ਮੈਂ ਕਿਹੜਾ ਮ- ਨਹੀਂ ਅੰਕਲ ਮੈਂ ਤਾਂ ਨਾ
ਅਠਾਈ ਹਜ਼ਾਰ ਦੀ ਬੱਕਰੀ ਹੋ ਗਈ ਅਠਾਈ ਹਜ਼ਾਰ ਦੀ ਬੱਕਰੀ ਹੋ ਗਈ ਕਿੰਨੇ ਦੀ ਅਠਾਈ ਹਜ਼ਾਰ
ਚੱਕ ਬਈ ਓਏ।
ਕੋਈ ਗੱਲ ਨਹੀਂ ਪੈਸੇ ਦੇ
ਪੰਜ ਸੌ ਰੁਪਇਆ ਮੈਂ ਲਊਂਗਾ ਕਹਿ ਕੇ ਜਾਣਾ ਹੈ, ਮੱਥਾ ਮਾਰਿਆ ਹੈ।
ਪਹਿਲਾਂ 100 ਰੁਪਈਆ ਹੁਣ 500 ਰੁਪਈਆ
ਨਾ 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 ਨਹੀਂ
ਪਹਿਲਵਾਨ
500 ਚੱਲਦਾ ਬਾਈ ਹੁਣ।
ਹੁਣ ਜਿੰਨਾ ਚੱਲਦਾ ਉਹਨਾਂ ਦਊਂਗਾ ਹਾਂ 200 ਚੱਲਦਾ 200 ਗਲਤ ਗੱਲ ਨਹੀਂ 200
ਹਾਂ ਟ੍ਰੈਂਡ ਬਦਲ ਗਿਆ ਹੁਣ। ਹਾਂ
ਭਗਵਾਨ ਪਹਿਲਵਾਨ ਆ ਬੱਕਰੀ ਕਰੀ ਇੱਧਰ ਮਾੜਾ ਜੀ।
ਕਿੰਨੇ ਦੀ ਹੋ ਗਈ
ਓਏ ਐਵੇਂ ਇੱਧਰ ਲੈ ਲੈ ਨਾ ਅੱਗੇ ਤੁਸੀਂ ਪਹਿਲਾਂ ਮੈਨੂੰ ਮਰਵਾ ਤੇ ਤੁਸੀਂ।
28
ਇੰਸਟਾਗ੍ਰਾਮ ਚੱਲਦੀ ਆ ਹੁਣ।
ਫੇ ਮੈਂ ਠੀਕ ਹੈ ਇਹ ਬੱਕਰੀ ਨਹੀਂ ਬਣਿਆ ਤਣਿਆ ਬੋਕ ਹੀ ਹੈਗਾ। ਬੱਕਰੀ ਨਹੀਂ ਬਣਿਆ ਤਣਿਆ ਬੱਕਰਾ ਹੀ ਹੈਗਾ। ਪਹਿਲਵਾਨ ਕਿੰਨਾ ਵਜਨ ਹੋਊਗਾ ਤੇਰੇ ਹਿਸਾਬ ਨਾਲ? ਆ ਫੜੀ ਮੜਾ
ਬਾਜਨ ਬਾਈ ਤਰਸੇਵੇਂ ਦਾ ਕੋਈ ਲਿਮਟ ਹੀ ਨਹੀਂ ਲੱਗਦੀ।
ਲੰਮ ਆਹ, ਬੱਕਰੇ ਤੋਂ ਤਾਂ ਜਾ ਰਿਹਾ ਕੰਮ।
ਕਮ ਸੇ ਮੱਲਾ ਦਾ ਹੋਊਗੀ 80 85 90 ਕਿਲੋ ਦੀ ਨੇੜੇ ਤੇੜੇ
ਹਾਂ ਬ- ਬੱਕਰੇ ਤੋਂ ਤਾਹਾਂ ਵੱਜੀ ਯਾਨੀ ਕਿ ਛੋਟੀ ਗੱਲਬਾਤ ਤਾਂ ਹੈ ਨਹੀਂਗੀ ਗੱਬਣ ਤਾਂ ਹੈ ਨਹੀਂ ਨਾ ਇਹ।
ਗੱਬਣ ਨਹੀਂ ਹੈਗੀ ਗੱਬਣ ਨਹੀਂ
ਗੱਬਣ ਨਹੀਂ ਹੈਗੀ ਯਾਨੀ ਕਿ ਵਜਨ ਕਰਕੇ ਲਈ ਹੈਗੀ। ਚਰਬੀ ਚ ਪਾ ਪੂਰਾ ਚੜਿਆ ਹੋਇਆ ਹੈਗਾ ਮਾ। ਕਿੰਨਾ ਦੱਸਿਆ ਵਜਨ?
ਇਹ 90 ਕਿਲੋ ਦੇ ਕਮ ਸੇ ਕਮ 90 ਕਿਲੋ ਦੇ ਐਸਟੀਮੇਟ ਤਾਂ ਹੈਗਾ ਬਾਈ ਇਹ।
ਤਾਂ ਹੀ ਪੈਸੇ ਲਾਤੇ ਵੀ ਵਜਨ ਪੂਰਾ।
ਪੈ- ਪੈਸੇ ਤਾਂ ਬਾਈ ਦੇਖ ਕੇ ਚੀਜ਼ ਤੇ ਲੱਗਦੇ ਨੇ ਤਰਸੇਮ ਹੁਣ ਉਹਦੀਆਂ ਨਾਲ ਜਿਹੜਾ ਬੰਦਾ ਉਹਦੀਆਂ ਲੱਤਾਂ ਹਿਲਦੀਆਂ ਨੇ।
ਹਾਂ।
ਉਹ ਗਰੀਬ ਬੰਦਾ ਉਹਨੂੰ 28 27000 ਐਡਾ ਪਸ਼ੂ ਰਕਮ ਦਾ ਨੁਕਸਾਨਿਆ ਜਾਵੇ ਬਾਈ ਉਹ ਵੀ ਆਪਾਂ ਕਹਿ ਨਹੀਂ ਸਕਦੇ ਉਹਨੂੰ ਮੈਂ ਕਿਹਾ ਤੈਨੂੰ ਨਹੀਂ ਚੰਗੀ ਲੱਗੂ ਬਾਈ ਮੇਰੇ ਬਾੜੇ 'ਚ ਬਾੜ ਦੀ।
ਹਾਂ। ਹੂੰ ਠੀਕ ਹੈ।
ਠੀਕ ਆ।
ਲਾ ਤੇ ਰੁਪਏ ਤਾਂ ਹੀ ਪੁੱਛ ਕੇ ਪੂਰੇ ਹਨਾ।
ਗੱਲ ਇਹ ਆ ਖਿੱਚ ਕੇ ਪੂਰੇ ਨਹੀਂ ਬਾਈ ਉਹਨੂੰ ਹੋਰ ਵੀ ਦਵਾਂਗੇ ਹਜ਼ਾਰ ਹੋਰ 29 ਦਊਂਗਾ ਉਹਨੂੰ।
ਅੱਛਾ।
ਐਟ ਏ ਟਾਈਮ ਇਹ 29000 ਦੀ ਮੈਂ ਲੈ ਰਿਹਾ ਇਹ।
29 ਦੀ 28 ਹੈਗਾ 29 ਦੀ ਲੈਣੀ ਆਪਾਂ ਨੇ।
ਹਾਂ ਹਾਂ 1000 ਰੁਪਇਆ ਉਹਨੂੰ ਨਫੇ ਦਾ ਦਵਾਂਗੇ ਹਜੇ ਹੋਰ ਹਾਂ।
ਹੋਰ? ਇਹ ਵੀ ਗੱਲ ਹੈਗੀ।
ਹਾਂ, ਇਹ ਵੀ ਗੱਲ ਆ ਬਾਈ।
ਕਮਾਲ ਦੀ ਚੀਜ਼ ਆ ਦੇਖੀ ਬ- ਬੱਕਰੇ ਵਾਂਗੂ ਪੈਸੇ ਲੱਗੇ ਨੇ ਪਹਿਲੀ ਵਾਰ ਬੱਕਰੀ ਤੇ।
ਹਾਂ
ਲੈ ਹੁਣ ਇਹ ਬਕਾਊ ਵੀ ਹੈਗੀ ਹੈਗੀ ਜੇ ਕਿਸੇ ਨੇ ਲੈਣੀ ਹੈ ਹਾਂ।
ਬਾੜ ਮੈਂ ਇਹ ਇਹੀ ਜਿਹੀਆਂ ਬੱਕਰੀਆਂ ਬਾਈ ਸਾਂਭ ਲਓ। ਘੱਟ ਨੇ।
ਲੈ ਦੰਦਾਂ ਦੀ ਕਿਵੇਂ ਹੈਗੀ?
ਦੰਦ ਤਾਂ ਬਾਈ ਇਹਦੇ ਹੁਣ ਬੁੱਢੀ ਹੋਈ ਆ ਇਹ ਹਾਂ ਅੱਠ ਅੱਠ।
ਬੁੱਢੀ ਹੋਆ ਵਿਚਾਰੀ ਹੈ ਨਾ। ਅੱਠ ਹੈਗੀ। ਅੱਠ ਹੈਗੀ।